ਉਹਨੂੰ ਚੱਕਣ ਦੇ।
ਆ ਪੁੱਠਾ ਕਰਦੀ ਹੈ ਭਾਈ।
ਹੈਂ?
ਹੱਥ ਲੱਗ ਜਾਣਾ।
ਨਹੀਂ ਨਹੀਂ, ਉਹ ਤਾਂ ਜੇ ਲੱਗ ਗਿਆ ਫਿਰ ਆਊਟ ਆ।
ਨਹੀਂ ਵੀ ਉਹੀ ਵੀ ਬੰਦਾ ਸਾਡੇ ਦੀ ਹਾਈਟ ਜਾਂ ਟੇਬਲ ਤੋਂ।
ਨਹੀਂ ਨਹੀਂ, ਸਹੀ ਹਾਈਟ ਆ। ਬਸ ਇੱਕ ਚੀਜ਼ ਭਾਜੀ ਆ ਆ, ਬਸ ਆ ਚੀਜ਼ ਆ, ਠੀਕ ਆ? ਇਦਾਂ ਨਾ ਹੋਵੇ, ਇਦਾਂ ਵੀ ਨਾ ਹੋਵੇ, ਬਸ ਆ ਚੀਜ਼। ਲੈ ਵੀ, ਹਾਂ, ਸਿੱਧੀ ਸਿੱਧੀ ਸਿੱਧੀ।
ਇਦਾਂ ਸੀਗੇ ਭਾਈ ਪਹਿਲਾਂ, ਪਹਿਲਾਂ ਇਦਾਂ ਸੀਗੇ।
ਨਹੀਂ, ਚਾਹੇ ਇਦਾਂ ਕਰ ਲਓ, ਚਾਹੇ ਇਦਾਂ ਕਰ ਲਓ, ਚਾਹੇ ਇਦਾਂ ਕਰ ਲਓ, ਪਰ ਆ ਚੀਜ਼ ਕਹਿਣਾ ਮੈਂ, ਆ ਨਹੀਂ ਕਹਿਣਾ।
ਇਦਾਂ ਵੀ ਭਾਈ, ਇਦਾਂ ਵੀ।
ਹਾਂ, ਲਓ ਜੀ ਮੇਰੇ ਭਰਾ, ਦੋ, ਓਕੇ। ਛੋਟੇ, ਉਹ ਦੇਖ, ਮੇਰੀ ਗੱਲ ਸੁਣ, ਇਹਨੂੰ ਫੜਾ ਦੇ ਅੱਗੇ ਕਸਟਮਰ। ਅਰੇ ਉਧਰ ਕਸਟਮਰ ਦੇਖ ਲਈ ਯਾਰ।
ਚਲੋ ਚਲੋ ਚਲੋ।
ਚਲਿਏ, ਇੱਕ ਮਿੰਟ ਟਾਈਮਰ ਚੱਕ ਲੈਣ ਦੋ ਨੰਬਰ।
ਹੋ ਗਿਆ।
ਨਹੀਂ ਨਹੀਂ, ਲੈ ਜਾਣਗੇ, ਲੈ ਜਾਣਗੇ। ਕਰੀਏ ਚਾਲੂ? ਲਓ ਜੀ, ਚਾਲੂ ਹੋਣ ਲੱਗਾ ਜੀ। Very good, 1, 2, 3।
ਚਲੋ ਸ਼ਾਬਾਸ਼।
ਚਲੋ ਜੀ।
ਲੈ ਬਈ।
ਵਾਹ ਜੀ ਵਾਹ, ਕਹਿੰਦੇ ਕਿਆ ਹੀ ਬਾਤਾਂ ਨੇ ਜੀ। ਦੇਖਦੇ ਆ ਜੀ। ਵੈਰੀ ਗੁੱਡ, ਬਹੁਤ ਅੱਛਾ, ਵੈਰੀ ਗੁੱਡ, ਬਹੁਤ ਅੱਛਾ, ਸ਼ਾਬਾਸ਼। ਲੈ ਜਾਓ, ਲੈ ਜਾਓ ਮੇਰੇ ਭਰਾ, ਖਿੱਚ ਦੋ, ਖਿੱਚ ਦੋ, ਖਿੱਚ ਦੋ, ਖਿੱਚ ਦੋ। ਓ ਵੈਰੀ ਗੁੱਡ, ਕਿਆ ਹੀ ਬਾਤਾਂ ਨੇ, ਆਏ ਹਾਏ, ਵੈਰੀ ਗੁੱਡ, ਸੌਂਹ ਲੱਗੇ। ਵੈਰੀ ਗੁੱਡ, ਵੈਰੀ ਗੁੱਡ, ਬਹੁਤ ਅੱਛਾ, ਵੈਰੀ ਗੁੱਡ, ਵੈਰੀ ਗੁੱਡ। ਲੈ ਗਿਆ, ਲੈ ਗਿਆ, ਲੈ ਗਿਆ, ਲੈ ਗਿਆ ਮੇਰੇ ਭਰਾ, ਲੈ ਗਿਆ, ਲੈ ਗਿਆ, ਲੈ ਗਿਆ ਮੇਰਾ ਭਰਾ। ਹੋ ਗਿਆ, ਹੋ ਗਿਆ ਕੰਮ, ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ। ਬਾਂਹ ਸਿੱਧੀ ਰੱਖਿਓ, ਬਾਂਹ ਸਿੱਧੀ ਰੱਖੋ, ਬਸ ਬਾਂਹ ਸਿੱਧੀ ਰੱਖੋ। ਓਕੇ ਆ, ਓਕੇ ਆ, ਓਕੇ ਰਿਪੋਰਟ। ਇਹ ਹੋ ਗਿਆ 34 ਸੈਕਿੰਡ, 34 ਸੈਕਿੰਡ। ਵੈਰੀ ਗੁੱਡ, ਬਹੁਤ ਅੱਛਾ, ਵੈਰੀ ਗੁੱਡ, ਵੈਰੀ ਗੁੱਡ, ਬਹੁਤ ਅੱਛਾ, ਬਹੁਤ ਅੱਛਾ, very good, very good, very good. ਹੋ ਗਿਆ ਜੀ, ਹੋ ਗਿਆ ਜੀ, ਹੋ ਗਿਆ, ਹੋ ਗਿਆ ਜੀ। Very good, very good, very good. ਹੱਥ ਮਾੜਾ ਸਿੱਧਾ ਰੱਖੋ, ਬਸ ਹੱਥ ਸਿੱਧਾ ਰੱਖੋ ਮਾੜਾ ਜਿਹਾ। ਵੈਰੀ ਗੁੱਡ, ਵੈਰੀ ਗੁੱਡ। ਲੈ ਗਿਆ, ਲੈ ਗਿਆ, ਲੈ ਗਿਆ, ਲੈ ਗਿਆ, ਲੈ ਗਿਆ, ਲੈ ਗਿਆ। Very good.
5 second.
ਲੈ ਗਿਆ, very good, very good, very good, very good, very good, very good. ਆ ਲਓ ਜੀ, 3 ਸੈਕਿੰਡ ਤੋਂ ਰਹਿ ਗਏ ਜੀ। ਓ ਵੈਰੀ ਗੁੱਡ, ਕਿਆ ਹੀ ਬਾਤਾਂ ਨੇ। ਲਓ ਜੀ, ਮੇਰਾ ਭਰਾ 3 ਸੈਕਿੰਡ ਦੇ ਤੋਂ ਰਹਿ ਗਿਆ। ਭਾਜੀ, ਕਿੱਦਾਂ ਦਾ ਐਕਸਪੀਰੀਅੰਸ ਰਿਹਾ?
ਬਹੁਤ ਵਧੀਆ ਭਾਜੀ, ਬਹੁਤ ਵਧੀਆ, ਬਹੁਤ ਵਧੀਆ।
ਓ ਵੈਰੀ ਗੁੱਡ, ਕਿਆ ਹੀ ਬਾਤਾਂ ਨੇ। ਹਾਂ, 2 ਮਿੰਟ, 2 ਮਿੰਟ, 2 ਮਿੰਟ ਦੇ ਦਿਓ ਮੇਰਾ ਭਰਾ। ਨਾਲ ਨਾਲ ਸਿੱਧਾ ਰੱਖ ਮੇਰਾ ਭਰਾ, ਉਹ ਇੰਸਟਾਗ੍ਰਾਮ ਤੇ ਵੀਡੀਓ ਨਹੀਂ ਪੈਂਦੀ ਭਰਾ ਬਲੀ ਹੋਈ। ਤੇ ਸਰ ਜੀ ਦੇਖ ਲਓ, 400, 400, 400, 400। ਮੇਰਾ ਭਰਾ ਇੱਥੇ ਧਿਆਨ ਰੱਖੀਂ ਸਰਦਾਰ ਜੀ, ਧਿਆਨ। Very good, very good, very good. ਸ਼ਾਬਾਸ਼, ਸ਼ਾਬਾਸ਼। ਨਹੀਂ ਨਹੀਂ, ਚੱਲਣ 2 ਮਿੰਟ। Very good, very good. ਆਂਦੇ ਹੋ ਭਾਜੀ, ਆਂਦੇ ਹੋ, ਆਂਦੇ ਹੋ ਜੀ, ਆਂਦੇ ਹੋ। ਵੈਰੀ ਗੁੱਡ, ਵੈਰੀ ਗੁੱਡ। ਦੇਖਦੇ ਹਾਂ ਜੀ ਕੀ ਬਣਦਾ। ਹਾਂਜੀ, ਨਹੀਂ ਨਹੀਂ, one time, one time, one time, one time. Very good. ਬਸ ਇੱਕ ਰਿਕੁਐਸਟ ਆ, ਹੱਥ ਭਾਈ ਸਿੱਧਾ ਹੋਣਾ ਚਾਹੀਦਾ ਆ, ਹੱਥ ਸਿੱਧਾ। ਇਹ ਇਦਾਂ ਕਰੋ, ਇਦਾਂ ਕਰੋ, ਮੈਨੂੰ ਕੋਈ ਮਤਲਬ ਨਹੀਂ, ਬਸ ਆ ਸਿੱਧਾ ਚਾਹੀਦਾ। ਜੇ ਆ ਇਦਾਂ ਹੋਇਆ ਤੇ ਫਿਰ ਜੇ ਬਾਈ ਚਾਂਸ ਜਿੱਤ ਵੀ ਗਏ ਨਾ, ਫਿਰ ਉਹ ਮੰਨਿਆ ਨਹੀਂ ਜਾਊਗਾ। ਮਤਲਬ ਹੱਥ ਬੈਂਡ ਨਾ ਕਰਿਓ, हाथ में ये चीज नहीं चाहिए, ठीक है ना? ये सीधा चाहिए। 250 रुपया, बहुत अच्छी क्वालिटी है साहब, ओनली 250 में, 250, 250, 250।
1000 ਰੁਪਏ ਦੀ ਸ਼ੋਪਿੰਗ ਫ੍ਰੀ।
ਇਸ ਨੂੰ ਦਿਆ ਕਰੋ, ਦੱਸਿਆ ਕਰੋ, ਬਹੁਤ ਵਧੀਆ। ये सर जी स्टैंड है, ये उसके लिए, एक्टिवा मोटरसाइकिल के लिए स्टैंड है ये स्टैंड। आपको चाहिए क्या? और स्टैंड ही चाहिए ना? हाँ, ये स्टैंड ही है, बहुत अच्छी क्वालिटी है। देखो डैडी, ਬੱਚੇ ਬੱਚੇ ਧਿਆਨ ਰੱਖੋ ਮਾੜਾ ਜਿਹਾ। ਹਾਂ, ਮੇਲਾ ਦੇਖੋ, ਪ੍ਰੋਗਰਾਮ ਰੰਗਾ ਰੰਗ। ਲੈ ਵੀ ਕਰੀਏ ਚਾਲੂ। ਓ ਇੱਕ ਮਿੰਟ, ਪਿਛਲੀ ਦੀ ਆਵਾਜ਼ ਚੈੱਕ ਕਰ ਲਾ ਇਹ। ਭਾਜੀ, ਕਿੱਥੋਂ ਆਪਾਂ?
ਗੰਗਾ ਨਗਰ ਬਾਈ।
ਗੰਗਾ ਨਗਰ ਤੋਂ। ਲਓ ਜੀ, ਗੰਗਾ ਨਗਰ ਤੋਂ ਭਰਾ, ਕਿਆ ਹੀ ਬਾਤਾਂ ਨੇ, RJ 13 ਵਾਲੇ। ਇੱਧਰ ਭਾਜੀ, ਆਪਾਂ ਕਿੱਥੋਂ?
ਹਿਮਾਚਲ ਪ੍ਰਦੇਸ਼।
ਹਿਮਾਚਲ ਪ੍ਰਦੇਸ਼। ਲਓ ਜੀ, ਕੁੰਡੀਆਂ ਦੇ ਸਿੰਗ ਫਸ ਗਏ ਕਹਿੰਦੇ ਗੰਗਾ ਨਗਰ ਵਾਲੇ ਤੇ ਹਿਮਾਚਲ ਵਾਲਿਆਂ ਦਾ। ਇਹ ਸਿਰਫ ਓਨਲੀ ਗੇਮ ਦੇ ਵਿੱਚ ਆ, ਵੈਸੇ ਆਪਣਾ ਪਿਆਰ ਬਹੁਤ ਜ਼ਿਆਦਾ ਸਾਰਿਆਂ ਨਾਲ ਹੀ। ਹਿਮਾਚਲੀਏ ਵੀ ਆਪਣੇ, ਰਾਜਸਥਾਨੀਏ ਵੀ ਆਪਣੇ ਆ ਤੇ ਪੰਜਾਬ ਵਾਲੇ ਵੀ ਆਪਣੇ ਆ। ਭਾਜੀ ਲਾਈਏ, ਕੰਫਰਟੇਬਲ ਕਰੀਏ ਟਾਈਮ ਚਾਲੂ ਆਪਾਂ। ਲਓ ਜੀ, ਦੇਖਦੇ ਆ ਜੀ। ਤੇ ਇੱਕੋ ਹੀ ਸ਼ਰਤ ਆ ਬਸ, ਆਹ ਸਿੱਧੀ ਹੋਣੀ ਚਾਹੀਦੀ ਆ। ਇਹਨੂੰ ਐਦਾਂ ਕਰੋ, ਐਦਾਂ ਕਰੋ, ਸਾਨੂੰ ਕੋਈ ਮਤਲਬ ਨਹੀਂ। ਹਾਂ, ਆਹ ਉਂਗਲ ਆਹ ਬੈਂਡ ਨਹੀਂ ਹੋਣੀ ਚਾਹੀਦੀ ਨਾ, ਐਦਾਂ ਹੋਣੀ ਚਾਹੀਦੀ ਆ, ਸਿੱਧੀ ਹੋਣੀ ਚਾਹੀਦੀ ਆ। ਜੇ ਬਾਈ ਚਾਂਸ ਬੈਂਡ ਹੋਈ, ਜਿੱਤ ਵੀ ਗਏ ਤਾਂ ਫਿਰ ਨਹੀਂ ਮੰਨਿਆ ਜਾਊਗਾ, ਠੀਕ ਆ ਜੀ। ਬਾਕੀ ਐਡਾ ਕੋਈ ਔਖਾ ਟਾਸਕ ਨਹੀਂ ਹੈਗਾ। ਚਾਰ ਪੰਜ ਭਰਾ ਲੈ ਗਏ ਆ ਸਾਡੇ। ਤੇ ਚਲੋ ਜੀ, 1, 2, 3। ਵੈਰੀ ਗੁੱਡ, ਸਟਾਰਟ ਆ ਜੀ, ਚੈੱਕ ਕਰ ਲਿਓ ਮੇਰੇ ਭਰਾ, ਸਟਾਰਟ ਆ ਜੀ। ਵੈਰੀ ਗੁੱਡ, ਬਹੁਤ ਹੀ ਅੱਛਾ, ਬਹੁਤ ਅੱਛਾ, ਸ਼ਾਬਾਸ਼, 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 ਓਏ ਸ਼ਾਬਾਸ਼। ਇੱਧਰ ਆਓ, ਇੱਧਰ ਆਓ, ਇੱਧਰ ਆਓ। ਹਰਪ੍ਰੀਤ ਭਾਈ, ਓ ਕਿਆ ਹੀ ਬਾਤਾਂ ਨੇ, ਮਾੜਾ ਜਿਹਾ ਦਿਖਾ ਦੇ ਮੇਰੇ ਭਰਾ। ਵੈਰੀ ਗੁੱਡ, ਵੈਰੀ ਗੁੱਡ। ਹਾਂ ਹਾਂ।
उसको बोल दो फोन का वो उसका है।
ਰੋਸ਼ਨ, ਅੰਦਰ ਖਿੱਚ ਕੇ ਰੱਖਿਓ ਕੰਮ। ਜੇ ਅੰਦਰ ਨਹੀਂ ਕੰਮ ਹੈ, ਕਹਿੰਦੇ ਬਾਹਰ ਆ ਜਾ, ਬਾਹਰ ਬਹੁਤ ਕੰਮ ਆ। ਇੱਥੇ ਆ, ਇੱਥੇ ਕਾਊਂਟਰ ਤੇ ਖੜ੍ਹ, ਵੇਚੋ ਸਮਾਨ ਵੇਚੋ, 2-2 ਮਿੰਟ ਮਾਰੋ। ਵੈਰੀ ਗੁੱਡ, ਵੈਰੀ ਗੁੱਡ, ਬਹੁਤ ਅੱਛਾ। ਖਿੱਚ ਦੋ ਕੰਮ ਨੂੰ। ਭਾਈ, ਬਾਂਹ ਸਿੱਧੀ ਰੱਖੋ, ਬਾਂਹ ਟੇਢੀ ਤੁਹਾਡੀ, ਬਾਂਹ ਸਿੱਧੀ ਟੇਢੀ ਤੁਹਾਡੀ, ਬਸ ਬਾਕੀ ਓਕੇ ਆ। ਭਾਈ ਉਹਨਾਂ ਦੀ ਬਹੁਤ ਵਧੀਆ ਹੈ। ਵੈਰੀ ਗੁੱਡ, ਬਹੁਤ ਅੱਛਾ, ਸ਼ਾਬਾਸ਼। Very good, very good, very good, very good, very good, ਬਹੁਤ ਅੱਛਾ। ਲੈ ਗਏ, ਲੈ ਗਏ, ਲੈ ਗਏ ਮੇਰੇ ਭਰਾ। ਕਹਿੰਦੇ ਕੁੰਡੀਆਂ ਦੇ ਸਿੰਗ ਫਸ ਗਏ, ਇੱਥੇ ਨਿੱਤ ਨੂੰ ਵੜੇਵੇਂ ਖਾਣੀ। ਜਿਹਦੇ ਪੱਟਾਂ 'ਚ ਦਮ ਆ, ਪੱਟਾਂ 'ਚ ਨਹੀਂ, ਇੱਥੇ ਡੋਲਿਆਂ 'ਚ ਦਮ ਆ। ਵੈਰੀ ਗੁੱਡ, ਬਹੁਤ ਹੀ ਅੱਛਾ। ਮੇਰਾ ਭਰਾ ਦੇ ਹੋ ਗਿਆ 50 ਸੈਕਿੰਡ। ਆਹਾ, ਵੈਰੀ ਗੁੱਡ, ਚੱਕ ਦੋ, ਚੱਕ ਦੋ, ਚੱਕ ਦੋ। ਵੈਰੀ ਗੁੱਡ, ਲੈ ਗਿਆ, ਲੈ ਗਿਆ ਮੇਰਾ ਭਰਾ, ਲੈ ਗਿਆ, ਲੈ ਗਿਆ। ਓ ਵੈਰੀ ਗੁੱਡ, ਸ਼ਾਬਾਸ਼। ਲਓ ਜੀ, ਵੱਡੇ ਵੱਲੋਂ ਸ਼ਾਬਾਸ਼ ਮਿਲਦੀ ਪਈ ਆ, ਸ਼ਾਬਾਸ਼ ਪੁੱਤਰਾ, ਵੈਰੀ ਗੁੱਡ, ਕਿਆ ਹੀ ਬਾਤਾਂ ਨੇ। ਭਾਜੀ, ਕਿੱਦਾਂ ਦਾ ਐਕਸਪੀਰੀਅੰਸ ਰਿਹਾ?
ਬੜਾ ਵਧੀਆ ਜੀ, ਵਧੀਆ ਜੀ।
ਔਖਾ ਸੀ, ਸੌਖਾ ਸੀ?
ਔਖਾ ਵੀ, ਸੌਖਾ ਵੀ।
ਨਹੀਂ, ਤੁਹਾਡੇ ਹਿਸਾਬ ਨਾਲ ਸਹੀ ਰਿਹਾ?
ਸਹੀ ਰਿਹਾ ਐਸੇ ਤਾਂ।
ਈਜ਼ੀ ਕਰਤਾ?
ਈਜ਼ੀ ਹੋ ਗਿਆ।
ਸਿੰਪਲ ਆ ਨਾ?
ਸਿੰਪਲ ਹੈ।
ਠੀਕ ਹੈ ਜੀ, ਵੈਰੀ ਗੁੱਡ, ਕਿਆ ਹੀ ਬਾਤਾਂ ਨੇ। ਸਾਡੇ ਪੇਜ ਫੋਲੋ ਕਰ ਦਿਓ ਸਾਰੇ ਮਾੜੇ ਜਿਹੇ, ਠੀਕ ਆ ਜੀ। ਤੇ ਆਪਣਾ ਭਾਜੀ, ਭਾਜੀ, ਪੇਜ ਫੋਲੋ ਕਰ ਦਿਓ ਭਰਾ ਬਣ ਕੇ, ਤੈਨੇ ਕਰਤੇ ਨਾ? ਠੀਕ ਆ, ਮਿਹਰਬਾਨੀ, ਬਹੁਤ ਬਹੁਤ ਧੰਨਵਾਦ ਸਾਰੇ ਮੇਰੇ ਭਰਾਵਾਂ ਦਾ। ਤੇ ਲਓ ਜੀ, ਆਪਣਾ ਰੋਸ਼ਨ ਕਿੱਥੇ ਆ? ਸਰਦਾਰ ਜੀ, ਅੱਗੇ ਸੇਲ ਕੱਢੋ, ਸੇਲ ਕੱਢੋ, ਮੇਨ ਆਪਣਾ ਸੇਲ ਕੱਢਣ ਦਾ ਮੋਟਿਵ ਆ। ਅੱਗੇ ਦੇਖੋ, ਖਿੱਚ ਕੇ ਰੱਖੋ ਕੰਮ, ਲੰਬ ਪਾਈ ਜਾਓ, ਵੱਢੀ ਜਾਓ, ਜਿਹੜਾ ਆਉਂਦਾ ਛਿੱਲੀ ਜਾਓ, ਛਿੱਲੀ ਜਾਓ। <laughs> ਸਿੱਧਾ ਹੀ, ਸਿੱਧਾ ਹੀ। <laughs> ਓਪਨ ਹੀ ਓਪਨ ਹੀ ਕੰਮ। ਤੇ ਕਰੀਏ ਚਾਲੂ? ਹਾਂ, ਮੈਨੂੰ ਪੁੱਛ ਲਿਆ ਕਰ ਰੇਟ ਦਾ, ਵੀਡੀਓ ਚੱਲਦੀ, ਟੈਨਸ਼ਨ ਨਹੀਂ ਲੈਣੀ ਹੈਗੀ। ਇਹ ਦੇ ਦੇ ਤੂੰ 1550 ਰੁਪਇਆ, ਖਤਮ ਕਰ ਦੇ ਕੇ ਦਬਾ ਦਬ। ਚਲੋ ਜੀ ਭਾਜੀ, ਓਕੇ ਆ, ਕੰਫਰਟੇਬਲ? ਚਲੋ ਜੀ, 1। ਸਰ, ਕੈਮਰਾਮੈਨ, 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 ਜਲਦੀ ਫੋਕਸ ਕਰੋ, ਕੈਮਰਾਮੈਨ ਜਲਦੀ ਫੋਕਸ ਕਰੋ। ਚਲੋ ਜੀ, 1, 2 ਤੇ 3। ਚਲੋ ਜੀ, ਚਾਲੂ ਆ ਜੀ। ਵੈਰੀ ਗੁੱਡ, ਵੈਰੀ ਗੁੱਡ, ਬਹੁਤ ਅੱਛਾ, ਬਹੁਤ ਅੱਛਾ। ਲੈ ਗਿਆ ਮੇਰਾ ਭਰਾ, ਲੈ ਗਿਆ ਮੇਰਾ ਭਰਾ। ਬਾਂਹ ਸਿੱਧੀ ਰੱਖੋ, ਬਾਂਹ ਸਿੱਧੀ ਰੱਖੋ, ਵੈਰੀ ਗੁੱਡ। ਬਾਂਹ ਸਿੱਧੀ ਰੱਖੋ ਮੇਰਾ ਭਰਾ ਥੋੜੀ ਤਾਂ ਬਸ ਓਕੇ ਆ, ਬਾਕੀ ਥੱਲੇ ਆਉਣ ਦੋ ਮਾੜੀ ਬਸ। ਵੈਰੀ ਗੁੱਡ, ਬਹੁਤ ਅੱਛਾ, ਬਹੁਤ ਅੱਛਾ। ਲੈ ਗਿਆ ਮੇਰਾ ਭਰਾ। ਵੈਰੀ ਗੁੱਡ, ਵੈਰੀ ਗੁੱਡ, ਬਹੁਤ ਅੱਛਾ, ਬਹੁਤ ਅੱਛਾ। Very good, very good, very good, very good, very good, very good, very good. ਥੋੜੀ ਬਾਂਹ ਬਰਾਬਰ, ਬਰਾਬਰ, ਬਰਾਬਰ ਆਉਣ ਦੋ, ਬਾਂਹ ਬਰਾਬਰ ਆਉਣ ਦੋ ਮੇਰਾ ਭਰਾ, ਬਰਾਬਰ, ਬਰਾਬਰ, ਬਰਾਬਰ ਆਉਣ ਦੋ। ਵੈਰੀ ਗੁੱਡ, ਬਹੁਤ ਅੱਛਾ। ਲੈ ਗਿਆ, ਲੈ ਗਿਆ, ਲੈ ਗਿਆ। ਬਾਜ ਹੈਗਾ ਤੁਹਾਡੇ ਕੋਲ? ਬਾਜ ਹੈ ਨਹੀਂ? Very good, very good, very good, ਬਹੁਤ ਅੱਛਾ, ਬਹੁਤ ਅੱਛਾ। ਵੈਰੀ ਗੁੱਡ, ਵੈਰੀ ਗੁੱਡ, ਬਹੁਤ ਅੱਛਾ। ਸ਼ਾਬਾਸ਼, ਸ਼ਾਬਾਸ਼। ਉਹ ਸਪੀਕਰ ਦੇ ਪੈਸੇ ਆਉਣੇ ਆ? ਹੈਂ? ਅੱਛਾ, ਉਹ ਤੁਸੀਂ
ਇਹਨਾਂ ਨੇ ਉਹ ਚੋਂ ਕਟਾ ਲੈਣੇ।
ਕਿੰਨਾਂ ਨੇ?
ਇਹਨਾਂ ਨੇ।
ਇਹ ਭਾਈ ਉਹਨਾਂ ਦੇ? ਓ ਵੈਰੀ ਗੁੱਡ, ਵੈਰੀ ਗੁੱਡ। ਹਾਂ, 52, 52, 52, ਵੈਰੀ ਗੁੱਡ। 55, 57, 58, 49, 61, 100। ਓ ਵੈਰੀ ਗੁੱਡ, ਕਿਆ ਹੀ ਬਾਤਾਂ ਨੇ, ਬਹੁਤ ਅੱਛਾ, ਵੈਰੀ ਗੁੱਡ, ਬਹੁਤ ਹੀ ਅੱਛਾ। ਓ ਵੈਰੀ ਗੁੱਡ, ਵੈਰੀ ਗੁੱਡ। ਕਿੱਦਾਂ ਦਾ ਰਿਹਾ ਐਕਸਪੀਰੀਅੰਸ?
बनारस जी।
ਹਾਂਜੀ?
बनारस। अच्छा, एक्सपीरियंस। Sorry, sorry, sorry. बढ़िया लगा, बढ़िया लगा बहुत। थोड़ा सा वेट है ज़्यादा, बट 1 मिनट के लिए काफ़ी है।
ਓਕੇ, ਵੈਸੇ ਜ਼ਿਆਦਾ ਨਹੀਂਗਾ, ਬਾਕੀ ਨਾਲੋਂ ਬਹੁਤ ਘੱਟ ਆ। ਉੱਦਾਂ ਲੋਕਾਂ ਨੇ 12-12 ਕਿਲੋ ਰੱਖਿਆ ਆ, ਅਸੀਂ 7, 7.5 ਕਿਲੋ ਰੱਖਿਆ ਆ। ਠੀਕ ਆ ਜੀ, ਓਕੇ ਰਿਹਾ, ਗੁੱਡ ਐਕਸਪੀਰੀਅੰਸ। ਸਾਡੇ ਪੇਜ ਫੋਲੋ ਕਰ ਦਿਓ ਬਸ। ਲੈ ਵੀ, ਤੁਸੀਂ ਵੀ ਮੇਰੇ ਭਰਾ ਆ ਸਕਦੇ ਹੋ, 330 ਰੁਪਏ। ਤੁਸੀਂ ਵੀ ਮੇਰੇ ਭਰਾ ਆ ਸਕਦੇ ਹੋ ਜਲੰਧਰ ਦੇ ਵਿੱਚ। ਸਰ ਜੀ, ਕਰ ਲਓ ਸ਼ਾਪਿੰਗ। ਓਕੇ, ਓਕੇ, ਕਰਦੇ, ਕਰਦੇ, ਕਰਦੇ।